ਸਾਡਾ 550 ਕਿੱਲਾ ਰਕਬਾ ਹੈ ਰਾਮ ਸਿੰਘ ਵਾਲੇ ਦਾ।
ਰਾਮ ਸਿੰਘ ਵਾਲੇ ਦਾ ਜੀ।
ਤੇ ਸਾਡੇ 530 ਕਿੱਲੇ ਸਾਡਾ ਜਿਹੜਾ ਉਹ ਨੁਕਸਾਨ ਹੋ ਗਿਆ ਹੈ।
ਨੁਕਸਾਨ ਹੋ ਗਿਆ।
ਤੇ ਜਿਹੜਾ 10-20 ਕਿੱਲੇ ਥਾਂ ਬਚਦਾ, ਉਹ ਵੀ ਡਿੱਗਾ ਡੁੱਗਾ, ਨੁਕਸਾਨਿਆ ਉਹ ਵੀ ਗਿਆ ਹੈ।
ਠੀਕ ਹੈ ਜੀ।
ਸਾਡਾ ਤਕਰੀਬਨ 100% ਹੀ ਹੈ ਸਾਰਾ ਰਾਮ ਸਿੰਘ ਵਾਲੇ ਦਾ ਹੀ।
ਨਹੀਂ, ਹੁਣ ਉਹ ਦਰਿਆ ਦੀ ਮਾਰ 'ਚ ਹੜ੍ਹ ਗਿਆ ਕਿ ਜਾਂ ਖਰਾਬ ਹੋ ਗਿਆ ਕਿ ਜਾਂ ਰੇਤਾ ਵਗੈਰਾ?
ਨਹੀਂ, ਸਾਡੇ ਸਾਰਾ ਦਰਿਆ ਰੋੜ੍ਹ ਵੀ ਲਈ ਪੈਲੀ ਕੇ ਬਿਲਕੁਲ। ਸਾਡਾ ਸਭ ਤੋਂ ਜ਼ਿਆਦਾ ਨੁਕਸਾਨ ਰਾਮ ਸਿੰਘ ਵਾਲੇ ਦਾ।
ਠੀਕ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਤਾਂ ਲਗਾਤਾਰ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਸ਼ੇਅਰ ਕਰ ਦਿਓ ਜੀ। ਤਾਂ ਇੱਥੇ ਅਸੀਂ ਗੱਲਬਾਤ ਜਿਹੜੀ ਕਰਨਾ ਚਾਹਾਂਗੇ ਤੁਹਾਡੇ ਨਾਲ, ਅਸੀਂ ਇੱਕ ਬੰਨੇ ਤਰਨਤਾਰਨ ਦੀ ਹੱਦ ਤੇ ਦੂਸਰੇ ਬੰਨੇ ਜ਼ਿਲ੍ਹਾ ਫ਼ਿਰੋਜ਼ਪੁਰ ਦੀ ਹੱਦ। ਤਾਂ ਜੇਕਰ ਇਸ ਪਿੰਡ ਦੀ ਗੱਲ ਕਰਦੇ ਹਾਂ ਤਾਂ ਪਿੰਡ ਕਾਮਲਵਾਲਾ 324 ਜਿਹੜਾ ਇਹ ਰਕਬਾ ਹੈ, ਉਹਦੀ ਅਸੀਂ ਗੱਲਬਾਤ ਕਰਾਂਗੇ, ਕੀ ਮੁਸ਼ਕਲਾਂ ਨੇ, ਕੀ ਹਾਲਾਤ ਹੈ। ਤਾਂ ਤੁਸੀਂ ਇੱਕ ਵਾਰੀ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ। ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ, ਜਿਸ ਨੇ ਵੱਡੇ ਪੱਧਰ ਤੇ ਮਾਰ ਕੀਤੀ ਹੈ ਤੇ ਮਾਲਕੀ ਜ਼ਮੀਨਾਂ ਦੇ ਵਿੱਚ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਜੋ ਹਾਲਾਤ ਨੇ, ਇੱਧਰ ਤੁਸੀਂ ਦੇਖ ਸਕਦੇ ਹੋ, ਜਿਹੜੀ ਰੇਤਾ ਭਰਤੀ ਹੈ ਤੇ ਦੂਸਰੇ ਬੰਨੇ ਨਾਲ ਹੀ ਤੁਸੀਂ ਫਸਲਾਂ ਦੇ ਹਾਲਾਤ ਦੇਖ ਸਕਦੇ, ਜਿਹੜੇ ਇੱਥੇ ਝੋਨੇ ਦੀ ਫਸਲ ਲੱਗੀ ਸੀ ਤੇ ਪਿਛਲੇ ਬੰਨੇ ਪੱਕਾ ਬੰਨ੍ਹ ਵੀ ਤੁਸੀਂ ਦੇਖ ਸਕਦੇ ਹੋ। ਤਾਂ ਸਤਲੁਜ ਦਰਿਆ ਜਿੱਥੇ ਮਾਲਕੀ ਜ਼ਮੀਨਾਂ ਦੇ ਵਿੱਚ ਵਗ ਰਿਹਾ, ਤਾਂ ਉੱਥੇ ਬਿਲਕੁਲ ਅਸੀਂ ਕੰਢੇ ਖੜ੍ਹੇ ਆ। ਧੀਰਾ ਘਾਰਾ ਤੇ ਨਿਹਾਲਾ ਲਵੇਰਾ, ਉਹ ਰਕਬਾ ਸਾਹਮਣੇ ਤੁਸੀਂ ਦੇਖ ਸਕਦੇ, ਜਿੱਥੇ ਬਗਲੇ ਤਸਵੀਰਾਂ ਦੇ ਵਿੱਚ ਦੇਖ ਸਕਦੇ। ਤਾਂ ਦੂਸਰੇ ਬੰਨੇ ਕਾਮਲਵਾਲਾ 324 ਜ਼ਿਲ੍ਹਾ ਫ਼ਿਰੋਜ਼ਪੁਰ ਦਾ ਰਕਬਾ, ਤਾਂ ਸਾਰਾ ਜਿਹੜਾ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ, ਇੱਧਰ ਨੋਚ ਵੀ ਲੱਗੀ ਏ ਤੇ ਨੋਚ ਤੋਂ ਪਿੱਛੇ ਕਿੰਨਾ ਦਰਿਆ ਆ ਗਿਆ, ਹਟ ਗਿਆ ਜਾਂ ਕਹਿ ਸਕਦੇ ਮਾਲਕੀ ਜ਼ਮੀਨਾਂ ਦੇ ਵਿੱਚ। ਬੇਸ਼ੱਕ ਤੁਸੀਂ ਇਹ ਵੀ ਦੇਖ ਸਕਦੇ ਹੋ, ਇੱਥੇ ਪੱਥਰ ਵੀ ਲੱਗਾ ਹੈ, ਸਾਰੇ ਪੱਥਰ ਲੱਗਾ, ਉਹ ਪਿੱਛੇ ਵੀ ਪੱਥਰ ਲੱਗਾ ਤੇ ਜਿਹੜੇ ਨੋਚਾਂ ਲੱਗੀਆਂ, ਨੋਚਾਂ ਕਾਫੀ ਪਿੱਛੇ ਰਹਿ ਗਈਆਂ, ਲੇਕਿਨ ਦਰਿਆ ਜਿਹੜਾ ਆਪਣੀਆਂ ਮਾਲਕੀ ਜ਼ਮੀਨਾਂ ਤੋਂ ਹੋਰ ਅੱਗੇ ਆ ਗਿਆ। ਇੱਥੇ ਆਪਾਂ ਗੱਲਬਾਤ ਵੀ ਕਰਾਂਗੇ ਸਰਦਾਰ ਭਗਵਾਨ ਸਿੰਘ ਜੀ, ਤਾਂ ਹੋਰ ਵੀ ਵੀਰ ਆਪਣੇ ਨਾਲ ਹੈਗੇ ਆ, ਜਿਵੇਂ ਅੰਗਰੇਜ਼ ਸਿੰਘ ਜੀ, ਤਾਂ ਸੁਖਦੇਵ ਸਿੰਘ ਜੀ, ਆਪਾਂ ਗੱਲਬਾਤ ਕਰਾਂਗੇ। ਕੀ ਮੁਸ਼ਕਲਾਂ ਬਾਈ ਜੀ ਇੱਥੇ ਆਪਣੀ?
ਸਾਡੀ ਮੁਸ਼ਕਲ ਇਹੋ ਜੀ, ਸਾਰੇ ਪੈਲੀ ਦੇ ਵਿੱਚ ਫਸਲ ਝੋਨਾ ਸੀ ਆਪਣੇ, ਤੇ ਉਹ ਖਰਾਬ ਹੋ ਚੁੱਕਾ ਵਾ। ਵੇਖੋ ਸਾਰਾ ਵਿੱਚ ਨਿਸਰਿਆ ਝੋਨਾ ਨੱਪਿਆ ਗਿਆ ਵਾ ਪੂਰੀ ਤਰ੍ਹਾਂ, ਤੇ ਜਿਹੜੀ 3, 4, 5 ਫੁੱਟ ਰੇਤ ਚੜ੍ਹ ਚੁੱਕੀ ਆ।
ਹਾਂਜੀ, ਹਾਂਜੀ।
ਤੇ ਸਾਨੂੰ ਇਹੋ ਮੁਸ਼ਕਲ ਆ ਵੀ ਸਾਡਾ ਕੋਈ ਰੇਤਾ ਦਾ ਹੱਲ ਕੀਤਾ ਜਾਵੇ। ਇਹ ਰੇਤ ਜਿਹੜੀ ਵਰਤਣ ਯੋਗ ਨਹੀਂ ਗੀ ਰੇਤ, ਇਹਦੇ ਵਿੱਚ ਇੱਕ ਤੇ ਪਰਾਲੀ ਰਲੀ ਹੋਈ ਆ ਤੇ ਦੂਸਰਾ ਇੱਕ ਸਰੂ ਜਿਹੀ ਮਿੱਟੀ ਆ, ਨਾ ਜ਼ਿਆਦਾ ਵਰਤਣ ਵਾਲੀ ਰੇਤ ਨਹੀਂ ਗੀ। ਤੇ ਇਹਨੂੰ ਬਾਹਰ ਕੱਢਣਾ ਪੈਣਾ ਵਾ ਕਿਸੇ ਬੰਨੇ। ਜੇ ਇਹਨੂੰ ਆਪਾਂ ਵਿੱਚ ਖਿਲਾਰਦੇ ਆ ਤੇ ਕਣਕ ਨਹੀਂ ਇਹਨੇ ਹੋਣੀ, ਨਾ ਹੋਣੀ ਕੁਛ। ਤੇ ਜਿਹੜੀ ਰੇਤ ਆ ਇਹਨੂੰ ਕੱਢਣ ਬਾਰੇ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ। ਤੇ ਸਾਡੀ ਇਹੋ ਮੰਗ ਆ ਵੀ ਸਾਡੀ ਪੈਲੀ ਜਿਹੜੀ ਉਹ ਬਿਜਾਈ ਦੇ ਤੌਰ ਤੇ ਕੀਤੀ ਜਾਵੇ।
ਠੀਕ ਹੈ ਜੀ, ਆਪਾਂ ਕੁੱਲ ਰਕਬੇ ਦੀ ਬਾਈ ਜੀ ਤੁਹਾਡੀ ਗੱਲ ਕਰਦੇ, ਤੁਸੀਂ ਕਿੰਨੇ ਭਰਾ, ਪਰਿਵਾਰ 'ਚ ਕੌਣ ਕੌਣ ਤੇ ਕਿੰਨੀ ਜ਼ਮੀਨ ਹੈ ਜਿਸ ਥਾਂ ਤੇ ਆਪਾਂ ਖੜ੍ਹੇ ਹਾਂ ਜੀ?
ਅਸੀਂ ਪਿੰਡ ਕਾਂਬਲ ਵਾਲੇ ਪੈਂਦੇ 324 ਦੇ ਵਿੱਚ, ਜ਼ਿਲ੍ਹਾ ਫ਼ਿਰੋਜ਼ਪੁਰ। ਤੇ ਅਸੀਂ ਤਿੰਨ ਭਰਾ ਵਾਂ, ਤਿੰਨਾਂ ਭਰਾਵਾਂ ਦੀ ਇਹ ਜ਼ਮੀਨ ਆ ਤੇ ਤਕਰੀਬਨ 6 ਕਿੱਲੇ ਆ ਪੈਲੀ ਜਿਹਦੇ ਵਿੱਚ ਜ਼ਿਆਦਾ ਰੇਤ ਪਈ ਆ, ਬਰਬਾਦ ਹੋਈ ਆ, ਜਿਹੜਾ ਝੋਨਾ ਖਰਾਬ ਹੋ ਕੇ ਰੇਤ ਪਈ ਆ ਜਿਹਦੇ ਵਿੱਚ, ਤੇ ਸਾਡੀ ਤਿੰਨਾਂ ਭਰਾਵਾਂ ਦੀ ਪੈਲੀ ਆ ਇਹ। ਅਸੀਂ ਇਹੋ ਮੰਗ ਕਰਦੇ ਆ ਵੀ ਇਹਦੇ ਵਿੱਚੋਂ ਰੇਤ ਕੱਢ ਕੇ ਤੇ ਪੈਲੀ ਬਣਾ ਕੇ ਦਿੱਤੀ ਜਾਵੇ ਤੇ ਜੋ ਸਾਨੂੰ ਬੀਜ ਖਾਦ ਦੀ ਸਹਾਇਤਾ ਦਿੱਤੀ ਜਾਵੇ, ਕਿਉਂ ਅਸੀਂ ਆਪਦੇ ਪੈਰਾਂ ਸਿਰ ਹੋ ਸਕੀਏ। ਸਾਡੀ ਇਹੋ ਬੇਨਤੀ ਆ ਜੀ।
ਜਿਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ ਪਿੰਡ ਗੋਦ ਲਏ ਆ ਜਾਂ ਵੱਡੇ ਪੱਧਰ ਤੇ ਮਦਦ ਆ ਰਹੀ ਹੈ, ਹਾਂਜੀ। ਪੰਜਾਬ ਸਰਕਾਰ ਵੀ ਮਦਦ ਕਰ ਰਹੀ ਹੈ, ਆਮ ਆਦਮੀ ਪਾਰਟੀ ਸਰਕਾਰ, ਤਾਂ ਤੁਹਾਡੀ ਹਾਲੇ ਤੱਕ ਕਿਸੇ ਨੇ ਬਾਂਹ ਫੜੀ ਹੈ, ਕਿੰਨੀ ਕੁ ਫੜੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਅਜੇ ਤੱਕ ਇਹ ਵੀ ਬੈਕ ਸਾਈਡ ਪੈ ਜਾਂਦੀ ਜੇ, ਜਿਹੜਾ ਵੀ ਗੋਦ ਵਾਲਾ ਹੁੰਦਾ ਪਿੱਛੇ ਰਾਦਲ ਕੇ ਰਾਮ ਸਿੰਘ ਵਾਲਾ ਜਾਂ ਹੋਰ ਪਿੰਡ ਹੈਗੇ ਝੁੱਗੀਆਂ ਨੂਰ, ਪੀਰ ਬਖਸ਼ ਵੱਜਦੀਆਂ ਵਾ ਜਾਂ ਪਿੱਛੇ ਭੋਵਾਲ ਦੀ ਧਰਤੀ ਪੈ ਜਾਂਦੀ ਆ, ਉੱਥੋਂ ਤੱਕ ਹੀ ਜਿਹੜਾ ਕਿ ਆਉਂਦਾ, ਸਾਡੇ ਤੱਕ ਤੇ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਠੀਕ ਹੈ ਜੀ।
ਹਾਂਜੀ, ਕੋਈ ਨਹੀਂ ਪਹੁੰਚਿਆ ਇੱਥੇ ਅਜੇ ਤੱਕ, ਕੋਈ ਆ ਕੇ ਸਾਰ ਨਹੀਂ ਲਈ ਵੀ ਤੁਹਾਡੀ ਰੇਤ ਨਿਕਲੂ ਜਾਂ ਕੋਈ ਹੱਲ ਹੋਊਗਾ ਜਾਂ ਨਹੀਂ ਹੋਊਗਾ, ਕਿਵੇਂ, ਜਾਂ ਤੁਸੀਂ ਤੁਹਾਡੇ ਕੋਲ ਕੋਈ ਚਾਰਾ ਹੈਗਾ ਜਾਂ ਕੋਈ ਨਹੀਂ ਹੈਗਾ, ਕੋਈ ਡੰਗਰਾਂ ਦਾ ਸਰਦਾ ਕਿ ਨਹੀਂ ਸਰਦਾ, ਅਜੇ ਤੱਕ ਸਾਡੇ ਕੋਈ ਨਹੀਂ ਆਇਆ।
ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਜਿਹੜਾ ਕੱਲ੍ਹ 2-3 ਦਿਨ ਪਹਿਲਾਂ ਜਿਹੜਾ ਅਜਨਾਲੇ ਦੇ ਵਿੱਚ ਚੈੱਕ ਵੀ ਵੰਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਨੇ, ਪੰਜਾਬ ਦੇ ਮੁੱਖ ਮੰਤਰੀ ਨੇ।
ਹਾਂਜੀ।
ਫਿਰੋਜ਼ਪੁਰ ਦੇ ਵਿੱਚ ਵੀ ਸ਼ੁਰੂਆਤ ਹੋ ਗਈ ਕਿ ਤੁਹਾਡੇ ਇਲਾਕੇ 'ਚ ਇਹੋ ਜਿਹੀ ਕੁਝ ਹੈ ਗੱਲ?
ਨਹੀਂ ਜੀ, ਅਜੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਧੀਰਾ ਘਰ ਆ ਤੇ ਨਿਹਾਲ ਲਵੇਰਾ, ਉਹਨਾਂ ਦੀ ਸੁਣਨ ਦੇ ਵਿੱਚ ਆਉਂਦਾ ਵਾ ਜੇ ਉਹਨਾਂ ਦਾ ਪਹਿਲਾ ਨੰਬਰ ਲੱਗਣਾ ਵਾ, ਤੇ ਬਾਕੀ ਸਾਡੇ ਕੋਲੋਂ ਪਟਵਾਰੀ ਨੇ ਖਾਤਾ ਨੰਬਰ ਲੈ ਲਿਆ ਵਾ ਤੇ ਮੋਬਾਈਲ ਨੰਬਰ ਤੇ ਆਧਾਰ ਕਾਰਡ ਦੀ ਫੋਟੋ ਕਾਪੀ ਲੈ ਲਈ ਆ। ਉਹ ਹੁਣ ਅਗਲੇ ਪਤਾ ਲੱਗੂਗਾ ਅਗਲੇ ਦਿਨਾਂ ਤੱਕ ਵੀ ਪਾਉਂਦੇ ਪੈਸੇ ਕਿ ਨਹੀਂ ਪਾਉਂਦੇ, ਇਹਦੇ ਬਾਰੇ ਇਹੋ ਆ।
ਠੀਕ ਹੈ।
ਹਾਂਜੀ।
ਜੇਕਰ ਆਪਾਂ ਇਹਨੂੰ ਕਾਮਲ ਵਾਲੇ ਤੇ ਇੱਥੋਂ ਹੱਦ ਸ਼ੁਰੂ ਹੋ ਜਾਂਦੀ ਜਿੱਥੋਂ ਆਪਾਂ ਜਿੱਥੇ ਖੜੇ ਹਾਂ ਜੀ।
ਹਾਂਜੀ, ਹਾਂਜੀ।
ਇਸ ਤੋਂ ਅੱਗੇ ਕਾਮਲ ਵਾਲਾ 324 ਤੇ ਕੁੱਲ ਰਕਬਾ ਕਿੰਨਾ ਜੀ ਕਾਮਲ ਵਾਲੇ ਦੀ ਗੱਲ ਕਰਦੇ 324 ਦੀ ਆਪਾਂ?
ਕਾਂਬਲ ਵਾਲੇ ਦੀ ਜੀ ਕੋਈ ਪੱਕਾ ਆਈਡੀਆ ਨਹੀਂ ਲਾ ਸਕਦੇ ਕਿੰਨਾ ਕੁ ਰਕਬਾ ਵਾ, ਕਿਉਂ ਜਾਂ ਤੇ ਕੋਈ ਪਤਾ ਹੋਵੇ ਤੇ ਹੋਊਗਾ ਕਿੰਨਾ?
20 ਕੁ ਕਿੱਲੇ ਦੇ।
ਨਹੀਂ, ਨਹੀਂ, ਸਾਰੇ ਪਿੰਡ ਦਾ ਤੇ ਜ਼ਿਆਦਾ ਰਕਬਾ ਹੋਊਗਾ, 1400-1500 ਹਜ਼ਾਰ ਕਿੱਲਾ ਤੇ ਹੋਊਗਾ ਪਿੰਡ ਤੱਕ।
ਉਹ ਦਰਿਆ ਕਰਕੇ ਜ਼ਿਆਦਾ ਨਹੀਂ ਉਹਦੇ 'ਚ ਮੁਸ਼ਕਲ ਆ ਰਹੀ ਉਹਦੇ ਰਕਬੇ ਦੇ ਵਿੱਚ ਕਿ ਜਾਂ ਹੋਰ ਮੁਸ਼ਕਲ ਹੈ ਕੋਈ, ਕਿਉਂਕਿ ਤੁਹਾਨੂੰ ਇਸ ਬਾਰੇ?
ਸਾਡੇ ਤੇ ਤਕਰੀਬਨ ਮੇਰੇ ਹਿਸਾਬ ਨਾਲ ਜਿਹੜਾ ਕਾਂਬਲ ਵਾਲਾ 324, ਇਹਦਾ ਸਾਰਾ ਰਕਬਾ ਹੈਗਾ ਦਰਿਆ ਦੇ ਵਿੱਚ। ਅੱਛਾ, ਹਾਂ, ਜਿੱਥੋਂ ਪਿੰਡ ਸ਼ੁਰੂ ਹੁੰਦਾ ਉੱਥੋਂ ਬੰਨ੍ਹ ਸ਼ੁਰੂ ਹੋ ਜਾਂਦਾ ਫਿਰੋਜ਼ਪੁਰ ਵਾਲਾ। ਤੇ ਕਿੱਥੋਂ ਲੈ ਕੇ ਇੱਥੋਂ 4 ਕਿਲੋਮੀਟਰ ਪੂਰਾ ਪਿੰਡ ਹੈ ਸਿੱਧਾ ਇਹ ਵਾਰਡ ਤੇ। ਤੇ ਉੱਥੋਂ ਲੈ ਕੇ ਦਰਿਆ ਹੀ ਦਰਿਆ ਸ਼ੁਰੂ ਹੋ ਜਾਂਦਾ ਜੇ, ਕਾਂਬਲ ਵਾਲਾ ਸਾਰਾ ਦਰਿਆ ਦੇ ਵਿੱਚ ਹੀ ਆ। ਤੇ ਜੇ ਕੋਈ ਹੋਏ ਵੀ 10-20 ਕਿੱਲੇ ਤੇ ਪਿੰਡ ਦੇ ਨਾਲ ਹੋ ਸਕਦਾ ਕਾਂਬਲ ਵਾਲੇ ਦੇ ਹੋਣਗੇ, ਵੀ ਕੋਈ ਪੱਕਾ ਪਤਾ ਨਹੀਂਗਾ, ਹੋਣਗੇ। ਤੇ ਬਾਕੀ ਜ਼ਿਆਦਾਤਰ ਰਕਬਾ ਜਿਹੜਾ ਦਰਿਆ ਦੇ ਵਿੱਚ ਹੀ ਆ।
ਠੀਕ ਹੈ। ਹੁਣ ਤੁਸੀਂ ਇਹ ਆਂਹਦੇ ਵੀ ਸਾਡੀ ਜਿਹੜੀ ਜ਼ਮੀਨ ਉਹ ਬਣ ਜਾਵੇ, ਰੇਤਾ ਜਿਹੜੀ ਨਾ ਇਹ ਰੇਤਾ ਤੇ ਨਾ ਇਹ ਮਿੱਟੀ, ਤੇ ਇਹਨੂੰ ਚੱਕਿਆ ਜਾਵੇ ਤੇ ਤੁਹਾਡੀਆਂ ਨੇ ਜ਼ਮੀਨਾਂ ਅੱਗੇ ਫਸਲ ਜਿਹੜੀ ਕਣਕ ਬੀਜੀ ਜਾਵੇ।
ਹਾਂਜੀ। ਹਾਂਜੀ, ਹਾਂਜੀ, ਇਹੋ ਮੰਗ ਕਰਦੇ ਆਂ ਅਸੀਂ ਵੀ ਜਿਹੜੀ ਰੇਤ ਚੁੱਕੀ ਜਾਵੇ, ਕਿਸੇ ਬੰਨੇ ਲੱਗੇ, ਸਾਨੂੰ ਸਹਾਇਤਾ ਮਿਲੇ ਤੇ ਰੇਤ ਚੁੱਕੀ ਹੈ ਕਿ ਉਹ ਝੋਨਾ ਤੇ ਬਰਬਾਦ ਹੋ ਗਿਆ। ਇਹਦੇ ਕੋਲ ਖਰਚੇ ਵੀ ਨਹੀਂ ਰੇਤ ਚੁੱਕਣ ਨੂੰ, ਤੇ ਸਾਡੀ ਪੈਲੀ ਬਣ ਜਾਏ ਤੇ ਅਸੀਂ ਕਣਕ ਦੀ ਬੀਜ ਸਕੀਏ। ਤੇ ਸਾਡੀ ਤੇ ਇਹੋ ਮੰਗ ਆ ਵੀ ਰੇਤ ਚੁੱਕੀ ਜਾਵੇ ਤੇ ਸਾਡੀ ਪੈਲੀ ਬਣ ਜੇ।
ਠੀਕ।
ਸਾਨੂੰ ਪ੍ਰੋਬਲਮ ਅੱਗੇ ਵੀ ਅਸੀਂ ਦੱਸਿਆ ਵੀ ਸਾਡੇ ਪੈ ਗਈ ਆ ਰੇਤ ਆ। ਸਾਨੂੰ ਚਲੋ ਸਰਕਾਰ, ਪੰਜਾਬ ਸਰਕਾਰ ਨੇ ਸਾਨੂੰ 20,000 ਰੁਪਏ ਦਾ ਮੁਆਵਜ਼ਾ ਐਲਾਨ ਕਰਤਾ, ਪੈਸੇ ਪੈਣੇ ਵੀ ਸ਼ੁਰੂ ਹੋ ਗਏ ਆ। ਇੱਧਰ ਸਾਡੇ ਰਾਮ ਸਿੰਘ ਵਾਲੇ ਵੀ ਹੋ ਗਏ ਆ, ਵੀ ਆ ਕੇ ਖਾਤੇ ਲੈ ਲਏ ਆ, ਪੈਸੇ ਵੀ ਆ ਗਏ ਆ। ਬਾਕੀ ਇਹ ਆ ਵੀ ਜਾਂ ਅਸੀਂ 20,000 ਰੁਪਇਆ ਲਾਉਣੇ ਲੈਂਦੇ ਆ ਨਾ ਮੁਆਵਜ਼ੇ ਵਾਲਾ, ਤੇ ਜਾਂ ਅਸੀਂ ਸਾਡਾ ਕਿੱਲੇ ਦੇ ਇੱਥੇ ਲੱਗ ਜਾਣਾ, ਅਸੀਂ 6 ਮਹੀਨੇ ਮੁੜ ਕੇ ਕਿੱਥੋਂ ਖਾਵਾਂਗੇ? ਅਸੀਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਚਲੋ ਭੈਣ ਭਰਾ NRI ਬਾਹਰ ਵਾਲੇ ਵੀ, ਉਸ ਤਰ੍ਹਾਂ ਸੰਸਥਾ ਬਹੁਤ ਇੱਥੇ ਆਈਆਂ, ਵੀ ਸਾਡਾ ਕੋਈ ਪੈਲੀ ਸਾਨੂੰ ਬਣਾ ਕੇ ਬੀਜ ਖਾਦ ਮਿਲ ਜੇ, ਤੇਲ ਮਿਲ ਜੇ, ਸਾਨੂੰ ਇਹੋ ਹੀ ਆ ਵੀ ਸਾਡਾ ਜਿਹੜਾ ਉਹ ਜਿਹੜਾ ਬਚ ਜੇ, ਚਲੋ ਅਸੀਂ ਕੋਈ ਡੰਗਰ ਵੱਛਾ ਲੈ ਲਾਂਗੇ, ਕਿਉਂ ਸਾਡੀ ਇਹ ਜਿਹੜਾ ਝੋਨਾ ਸਾਰਾ ਸਾਡਾ ਬਰਬਾਦ ਹੋ ਚੁੱਕਾ।
ਤੇ ਅਸੀਂ ਤੇ ਬਿਲਕੁਲ ਕੰਮ ਸਾਡਾ ਜਿਹੜਾ ਨਾ ਜ਼ਿਆਦਾ ਖਰਾਬ ਹੋ ਗਿਆ ਤੇ ਅਸੀਂ ਸੰਗਤ ਨੂੰ ਵੀ ਇਹੋ ਬੇਨਤੀ ਕਰਦੇ ਹਾਂ ਤੇ ਚਲੋ punjab ਸਰਕਾਰ ਨੇ ਤੇ ਚਲੋ ਜਿੰਨੇ ਜੋਗੇ ਹੈਗੇ ਉਹਨਾਂ ਨੇ ਸਾਡਾ ਹੱਥ ਦਾ ਸਹਾਰਾ ਬਣੇ ਆ। ਚਲੋ ਅੱਗੇ ਵੀ ਇੱਥੇ ਉਹਨਾਂ ਨੇ ਆਪਦਾ ਵੰਡਿਆ ਹੈ। ਬਾਕੀ ਅੰਦਰ ਹੁਣ punjab ਸਰਕਾਰ ਵੀ ਕੀ ਕਰੂਗਾ ਕਿ ਨੁਕਸਾਨ ਜ਼ਿਆਦਾ ਹੈ, ਨੁਕਸਾਨ 12 ਹਿਸਾਬ ਨਾਲ ਅੱਧਾ punjab ਦਾ ਨੁਕਸਾਨ ਆ। ਤੇ ਚਲੋ ਉਹਨਾਂ ਜਿੰਨਾ ਹੈਗਾ ਖਰਾਬਾ ਪਾਉਣਾ ਸ਼ੁਰੂ ਕਰਤਾ ਤੇ ਅਸੀਂ ਤੇ ਸਾਰੀ ਸੰਗਤ ਤੋਂ ਇਹੋ ਬੇਨਤੀ ਕਰਦੇ ਹਾਂ ਵੀ ਵੀਰਾਂ ਤੋਂ ਜਾਂ ਕੋਈ ਸੰਸਥਾ ਵਾਲੇ ਆਏ ਆ ਵੀ ਸਾਨੂੰ ਬੀ ਖਾਦ ਜਾਂ ਤੇਲ, ਚਲੋ ਟਰੈਕਟਰ ਜਾਂ ਕਿਸੇ ਕੋਲ ਨਹੀਂ ਹੈਗਾ, ਸਾਨੂੰ ਤੇਲ ਦਾ ਸਹਾਰਾ ਦੇ ਦੇ ਕੋਈ ਨਾ ਕੋਈ ਹਿਸਾਬ, ਕਿਸੇ ਦਾ ਟਰੈਕਟਰ ਵਾਲੇ ਦਾ ਤੇ ਭੈਣ ਭਰਾ ਦਾ ਤਰਲਾ ਮਾਰ ਲਾਂਗੇ। ਸਾਡੇ ਵਿੱਚ ਦਰਿਆ ਵਗਣ ਡਿਆ, ਕਿਤੇ ਵੀ ਵੇਖ ਸਕਦੇ, ਚੈੱਕ ਕਰਾ ਦਾਂਗੇ ਤੁਹਾਨੂੰ ਸਾਰੇ, ਜਿਸ ਤਰ੍ਹਾਂ ਹੀ ਆਹ ਦਰਿਆ ਵਗਣ ਡਿਆ, ਇਸ ਤਰ੍ਹਾਂ ਹੀ ਦਰਿਆ ਵਗਣ ਡਿਆ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਸਾਡਾ ਜਿਹੜਾ ਰਾਮ, ਸਾਡੀ ਆਪਣੀਆਂ ਦੋਵੇਂ ਆਵੇ ਲਾਗੋ ਲਾਗ ਹੀ ਹੱਦਾਂ ਰਲਦੀਆਂ।
ਠੀਕ ਹੈ।
ਰਾਮ ਸਿੰਘ ਆ ਦੂਜੀ ਫ਼ਿਰੋਜ਼ਪੁਰ ਦੀ ਤੇ ਤਰਨਤਾਰਨ ਦੀ। ਅਸੀਂ ਬਿਲਕੁਲ ਹੱਦ ਤੇ ਆਂ ਦੋਵੇਂ ਘਰ, ਆਪਦੇ ਘਰ ਜਿਹੜੇ ਪਰਿਵਾਰ ਲਾਗੇ ਲਾਗੇ ਬੈਠੇ ਆ।
ਠੀਕ ਹੈ, ਠੀਕ ਹੈ। ਸੁਣਨ ਵਾਲਿਆਂ ਨੂੰ ਇਹ ਤੁਸੀਂ ਕਹੋਗੇ ਵੀ ਜਿਵੇਂ punjab ਸਰਕਾਰ ਹੈ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਨੇ, ਸੰਤ ਮਹਾਂਪੁਰਖ ਨੇ, ਉਹ ਵੱਧ ਤੋਂ ਵੱਧ ਮਦਦ ਕਰਨ।
ਬਿਲਕੁਲ, ਅਸੀਂ ਤਾਂ ਇਹਨੇ ਵੀ ਚਲੋ ਸਰਕਾਰ ਤੇ ਜਿਹੜੀ ਕਰਨ ਡਈ ਆ, ਭੈਣ ਭਰਾ ਜਿਹੜੇ ਸੰਸਥਾ ਹੈ ਜਾਂ ਕੋਈ ਮਹਾਂਪੁਰਸ਼ ਆ ਜਿਹੜੇ ਬਾਬੇ ਆਉਣ ਡਏ ਲੈ ਕੇ, ਇੱਕ ਸਾਡਾ ਸਭ ਤੋਂ ਬਲੈਕ ਲਾਈਟ ਪਿੱਛਾ ਪੈ ਜਾਂਦਾ, ਸਾਡੇ ਕੋਲੋਂ ਇੱਥੇ ਆਉਂਦਾ ਹੀ ਨਹੀਂਗਾ। ਜਾਂ ਕੋਈ ਆਉਂਦਾ ਤੇ ਉਹ ਕੋਈ ਵਿਰਲਾ ਵਾਂਝਾ ਵਿਚਾਰਾ ਜਾਂ ਗੁਰਦੁਆਰੇ ਚਲੇ ਜਾਂਦਾ, ਜਿਨ੍ਹਾਂ ਦਾ ਨੁਕਸਾਨ ਹੁੰਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ, ਤੇ ਜਿਹੜੇ ਉੱਥੇ ਵਿਹਲੇ ਉਸ ਤਰ੍ਹਾਂ ਬੈਠੇ ਹੁੰਦੇ ਉਹ ਲੈ ਕੇ ਚਲੇ ਜਾਂਦੇ ਆ ਤੇ ਅਸੀਂ ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ।
ਜਿਵੇਂ ਹੋਰ ਪਿੰਡਾਂ 'ਚ ਕਮੇਟੀਆਂ ਬਣੀਆਂ ਨੇ, ਜਿਹੜੇ ਬਾਹਰੋਂ ਸੱਜਣ ਆਉਂਦੇ ਆ, ਦਾਨੀ ਸੱਜਣ ਆਉਂਦੇ ਆ, ਉਹਨਾਂ ਨੂੰ ਇੱਕ ਰਾਹ ਦਰਸ਼ਕ ਵੀ ਬਣਦੇ ਆ ਤੇ ਨਾਲ ਉਹਨਾਂ ਦਾ ਜਲ ਪਾਣੀ ਵੀ ਛਕਾਉਂਦੇ, ਇਸ਼ਟਾਨ ਵੀ ਕਰਦੇ ਆ। ਇਸ ਤਰ੍ਹਾਂ ਦੇ ਆਪਣੇ ਵੀ ਕਿਤੇ ਉਪਰਾਲੇ ਕੀਤੇ ਗਏ?
ਸਾਡੇ ਤੇ ਕਮੇਟੀਆਂ ਨਹੀਂ ਕੋਈ ਵੀ। ਸਾਡਾ ਤੇ ਇੱਥੇ ਕੰਮ ਆ ਥੋੜ੍ਹਾ ਵੀ ਪਿੰਡ ਪਿੱਛੇ ਪੈ ਜਾਂਦੇ। ਤੁਹਾਡੇ ਉਧਰ ਫ਼ਿਰੋਜ਼ਪੁਰ ਦੇ ਸ਼ਹਿਰ ਤੋਂ ਜ਼ਿਲ੍ਹੇ ਤੇ ਵਧੀਆ ਕੰਮ ਚੱਲਿਆ, ਸਾਡੇ ਇੱਧਰ ਥੋੜ੍ਹਾ ਜਿਹਾ ਕੰਮ ਉੱਥ ਖੜੁੱਕ ਚੱਲਣ ਡਿਆ। ਸਾਡੇ ਤਾਂ ਕਰਕੇ ਸਾਨੂੰ ਅੱਜ ਜਿਹੜੀਆਂ ਆਉਣ ਡੀਆਂ, ਸਾਨੂੰ ਪਰੇਸ਼ਾਨੀ ਆਉਣ ਡਈ ਆ, ਮੁਸ਼ਕਲਾਂ ਆਉਣ ਡੀਆਂ, ਨਹੀਂ ਤੇ ਸਾਨੂੰ ਜਿਸ ਤਰ੍ਹਾਂ ਤੁਹਾਡੇ ਉਧਰ ਪਾਰ ਕਮੇਟੀਆਂ ਬਣੀਆਂ, ਤੁਸੀਂ ਆਪੋ ਆਪਣੇ ਘਰਾਂ ਜਾ ਕੇ ਵੰਡਣ ਡਏ ਜੇ, ਤੁਹਾਡਾ ਬਹੁਤ ਮਸਲਾ ਹੱਲ ਵਧੀਆ ਹੈ। ਸਾਨੂੰ ਥੋੜ੍ਹਾ ਜਿਹਾ ਇਹ ਕਹਿੰਦੇ ਦੀ ਮਾਰ ਪੈਣ ਡਈ ਵੀ ਜਿਨ੍ਹਾਂ ਦਾ ਨੁਕਸਾਨਿਆ ਨਹੀਂ ਉਹ ਜ਼ਿਆਦਾ ਲੈ ਆਉਣ ਡਏ ਆ, ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਿੱਛੇ ਵਿਚਾਰੇ ਉਹ ਘਰਾਂ 'ਚ ਨਹੀਂ ਆਉਂਦੇ ਸ਼ਰਮਿੰਦੇ ਹੋਏ।
ਤੇ ਉਹਦੇ 'ਚ ਫਿਰ ਕਿਤੇ ਨਾ ਕਿਤੇ ਆਪਣੇ ਲੋਕਾਂ ਦਾ ਵੀ ਫਿਰ ਕਿਤੇ ਨਾ ਕਿਤੇ ਕਹਿ ਸਕਦੇ ਗੁਨਾਹ ਵੀ ਆਪਾਂ ਇਕੱਠੇ ਨਹੀਂ ਹੁੰਦੇ।
ਸਭ ਤੋਂ ਜ਼ਿਆਦਾ ਆਪਦਿਆਂ ਦਾ ਹੀ ਆ। ਹੁਣ ਜਾਂ ਉੱਥੇ ਮਰਿਆ ਹੈ 10 ਬੰਦਿਆਂ ਦਾ ਤੇ ਖਲੋਤੇ ਉੱਥੇ 50 ਜਾਣੇ ਹੁੰਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਉਹ 40 ਬੰਦਿਆਂ ਦਾ ਤਾਂ ਬੇਫਾਇਦਾ ਹੀ ਨਾਲ ਆਪਦਾ ਫਾਇਦਾ ਉਠਾ ਜਾਂਦੇ ਆ। ਤੇ ਜਿਹੜਾ 10 ਹੁੰਦੇ ਆ, ਉਹ ਵਿਚਾਰੇ ਰਹਿ ਜਾਂਦੇ, ਉਹ ਕਈਆਂ ਨੂੰ ਮਿਲਦਾ ਹੀ ਨਹੀਂ, ਜਾਂ ਕਿ ਉੱਥੇ ਡਾਂਗ ਸੋਟਾ ਖੜਕ ਜਾਂਦਾ, ਅਗਲਾ ਆਂਹਦਾ ਮੈਂ ਕਲੇ ਚੋਂ ਕੀ ਲੈਣਾ, ਅੱਗੇ ਦਿਨ ਝੋਨੇ ਦਾ ਨੁਕਸਾਨ ਹੋ ਗਿਆ ਤੇ ਕਲੇ ਦਾ ਹੋ ਗਿਆ, ਕਦੇ ਹੋਰ ਜਾ ਪਾਵਾਂ, ਇਹ ਜਦੋਂ ਨਾ ਹੀ ਲੈਣਾ ਚੰਗਾ।
ਠੀਕ, ਇਹ ਪੱਕਾ ਬੰਨ੍ਹ ਹੈ ਬਾਈ ਜੀ ਜਿਹੜਾ ਸਾਰਾ?
ਇਹ ਬਿਲਕੁਲ ਸੜਕ ਬੱਝੀ ਆ, ਉੱਤੋਂ ਦੀ ਸੈਂਟਰ ਦੀ ਸੜਕ ਆ।
ਕਿੱਥੋਂ ਆਉਂਦੀ ਹੈ ਤੇ ਕਿੱਥੇ ਜਾਂਦਾ ਜੀ ਬਾਈ?
ਇਹ ਸਿੱਧੀ ਹਰੀਕੇ ਤੋਂ ਆਉਂਦੀ, ਸਿੱਧੀ ਖੇਮਕਰਨ ਨੂੰ ਲੱਗਦੀ ਆ।
ਅੱਛਾ, ਠੀਕ ਹੈ ਜੀ। ਇਹ ਜਿਹੜੀ ਸੜਕ ਉੱਪਰ ਜਿਹੜੀ ਬਣੀ।
ਹਾਂਜੀ, ਹਾਂਜੀ, ਇਹ ਹਰੀਕੇ ਤੋਂ ਤੇ ਸਿੱਧੀ ਖੇਮਕਰਨ।
ਠੀਕ ਹੈ ਜੀ। ਹੋਰ ਨੇੜੇ ਨੇੜੇ ਕਿਹੜੇ ਪਿੰਡ ਹੈ ਬਾਈ ਜੀ, ਪਿੱਛੇ ਜੇ ਗੱਲ ਕਰਦੇ ਹਾਂ, ਅੱਗੇ ਗੱਲ ਕਰਦੇ।
ਸਾਡੇ ਇੱਥੋਂ ਮੁੱਠਿਆਂ ਵਾਲਾ, ਝੁੱਗੀਆਂ ਨੱਥਾ ਸਿੰਘ, ਝੁੱਗੀਆਂ ਪੀਰ ਬਖਸ਼, ਰਾਮ ਸਿੰਘ ਵਾਲਾ, ਰਸੂਲਪੁਰਾ, ਰਾਦਲਕੇ, ਫੇਰ ਝੁੱਗੀਆਂ ਇੱਕ ਦੂਜੀਆਂ ਆ ਜਾਂਦੀਆਂ, ਪੀਰ ਬਖਸ਼ ਤੇ ਇੱਕ ਭਾਊਵਾਲ, ਕੋਟ ਬੁੱਢਾ ਤੇ ਭੋਜੋਕੇ ਪਿੰਡ ਆ ਨਾਲ, ਇਸ ਤਰ੍ਹਾਂ ਕਾਫੀ 25 ਪਿੰਡ ਆਪਣੇ ਪੱਟੀ ਹਲਕੇ ਦੇ ਨਾਲ।
ਪੀਰ ਬਖਸ਼।
ਠੀਕ ਹੈ, ਸਾਰੇ ਮੇਰੇ ਖਿਆਲ ਚ ਸਾਰੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ।
ਸਾਰਿਆਂ ਦਾ, ਜਿਹੜੇ ਕੋਈ ਜ਼ਿਆਦੇ ਪਿੰਡ ਦੇ ਵਿੱਚੋਂ ਇਹ ਆ ਵੀ ਜਿਨ੍ਹਾਂ ਦਾ 100% ਹੀ ਆ। ਕੋਈ ਪਿੰਡ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦਾ ਵਿੱਚ ਕੋਈ ਹਿੱਸੇਦਾਰੀ ਆ, ਕਿਸੇ ਦਾ 200 ਕਿੱਲਾ, ਕਿਸੇ ਦਾ 400 ਕਿੱਲਾ, ਕਿਸੇ ਦਾ 500 ਕਿੱਲਾ, ਜਿਸ ਤਰ੍ਹਾਂ ਜਿਸ ਤਰ੍ਹਾਂ ਹੱਦਬੰਦੀ ਦਾ ਕਰਕੇ ਆ। ਤੇ ਜਿਹੜੇ ਆ ਸਾਡੇ ਆ ਤੇ ਇੱਧਰ ਦੋ ਪਿੰਡਾਂ ਦਾ ਜ਼ਿਆਦਾ ਵੀ ਮੁੱਠਿਆਂ ਵਾਲਾ ਤੇ ਰਾਮ ਸਿੰਘ ਵਾਲਾ 100% ਹੀ ਆ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਇੱਕ ਵਾਰੀ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ ਜ਼ਰੂਰ। ਇਹ ਤੁਸੀਂ ਹਾਲਾਤ ਜ਼ਮੀਨਾਂ ਦੇ ਦੇਖ ਸਕਦੇ ਜੇ। ਤਾਂ ਜਿਹੜੀ ਰੇਤਾ ਇੱਧਰ ਬਾਈ ਜੀ, ਥੋੜ੍ਹਾ ਜਿਹਾ ਬਾਈ ਜੀ ਹੁਣੀ ਦਿਖਾ ਵੀ ਰਹੇ, ਇੱਧਰ ਝੋਨਾ ਵੀ ਤੁਸੀਂ ਦੇਖ ਸਕਦੇ ਜੀ। ਇਹ ਝੋਨਾ ਬਿਲਕੁਲ ਪੱਕਣ ਦੀ ਕਗਾਰ ਤੇ ਸੀਗਾ, ਜਿਹੜਾ ਤੁਸੀਂ ਦੇਖ ਸਕਦੇ ਹੁਣ, ਕਿਉਂਕਿ ਸਤੰਬਰ ਅਕਤੂਬਰ ਦੇ ਵਿੱਚ ਝੋਨਾ ਪੱਕ ਜਾਂਦਾ। ਤਾਂ ਇਹ ਉਹਦੀਆਂ ਮੂੰਜਰਾਂ ਨੇ, ਤੁਸੀਂ ਪ੍ਰਤੱਖ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਹੋਇਆ ਤੇ ਨਾਲ ਰੇਤਾ ਵੀ ਭਰ ਗਈ। ਬਾਈ ਜੀ ਹੁਣੀ ਦਿਖਾ ਰਹੇ ਸੀ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਜਿਹੜੀ ਰੇਤਾ, ਇਹ ਜਿਹੜੀ ਰੇਤਾ ਨਾ ਤਾਂ ਇਹ ਕੋਈ ਕਿਸੇ ਵਪਾਰੀ ਦੇ ਕੰਮ ਹੈ ਤੇ ਨਾ ਕਿਸੇ ਜ਼ਿਮੀਂਦਾਰ ਦੇ ਕੰਮ ਹੈ, ਤੇ ਇਹ ਮੁਸ਼ਕਲ ਹੈ ਤੇ ਇਹ ਇਸ ਕਰਕੇ ਜਿਹੜੀ ਹੋਰ ਵੱਡੀ ਮੁਸ਼ਕਲ ਹੈ। ਤਾਂ ਇਹ ਬਾਈ ਜੀ ਦੱਸਦੇ ਹਰੀਕੇ ਹੈਡ ਤੋਂ ਬੰਨ੍ਹ ਆਉਂਦਾ ਜੀ ਆਪਣਾ, ਹਰੀਕੇ ਤੋਂ ਖੇਮਕਰਨ ਜਿਹੜਾ ਬੰਨ੍ਹ, ਤੁਸੀਂ ਇਹ ਤਸਵੀਰਾਂ ਦੇ ਵਿੱਚ, ਉੱਪਰ ਸੜਕ ਵੀ ਬਣੀ ਹੋਈ, ਪੱਕਾ ਬੰਨ੍ਹ ਜਿਹੜਾ ਤੁਸੀਂ ਬੰਨ੍ਹ ਜਿਹਨੂੰ ਕਹਿ ਸਕਦੇ ਹੋ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।